ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 6 ਝੋਟੀਆਂ ਤੇ ਸਾਰੀਆਂ ਹੀ ਗੱਬਣਾਂ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ, ਠੀਕ ਠਾਕ ਜੀ।
ਵਧੀਆ ਹੀ ਚਾਹੀਦਾ ਜੀ। ਹੋਰ ਘਰੇ ਪਰਿਵਾਰ?
ਬਸ ਵਧੀਆ, ਤੁਸੀਂ ਸੁਣਾਓ ਭਾਜੀ?
ਹਾਂਜੀ, ਚੜ੍ਹਦੀ ਕਲਾ ਜੀ।
ਵਧੀਆ ਚਾਹੀਦਾ ਜੀ ਭਾਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9041796783।
ਠੀਕ ਹੈ ਜੀ। ਲਾਈ ਮੰਡੀ ਫਿਰ?
ਹਾਂਜੀ।
ਲਓ ਭਾਜੀ ਮੰਡੀ।
ਮਾਲ ਤੇ ਜਰਾ ਇਕੱਠਿਆ ਕਰੀਦਾ ਇਹ ਕੁੜੀ ਝੱਟ ਵਿਕ ਜਾਂਦਾ ਸੀ ਤੇ।
ਅੱਛਾ ਅੱਛਾ।
ਆ ਵੀ ਰਾਤੀ ਸਾਲਾ ਫੇਰ ਵੀ ਦੋ ਮੰਗਦੇ ਸੀ ਮਈਆਂ, ਮੈਂ ਦਿੱਤੀਆਂ ਨਹੀਂ, ਮੈਂ ਫਿਰ ਵੀਡੀਓ ਫੇਰ ਨਹੀਂ ਪੈਣੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੁਸੀਂ ਵੇਂਦੇ ਰਹੇ ਸਟੋਰੀਆਂ ਸਾਡੀਆਂ, ਡੰਗਰ ਰੋਜ਼ ਚਾਰ ਚਾਰ ਪੰਜ ਪੰਜ ਵਿਕ ਜਾਂਦੇ।
ਨਹੀਂ, ਚਲੋ ਆਉਂਦੇ ਰਹੇ ਫੋਨਾਂ ਨੂੰ ਵੀ ਬਗੀਚੇ ਭਾ ਦੀ ਵੀਡੀਓ ਨਹੀਂ ਪਾਉਂਦੇ ਵੀਰ ਦੀ ਤੁਸੀਂ।
ਹਾਂਜੀ। ਤੇ ਮੈਂ ਚੱਲ ਇਹ ਮਨਜੋਤ ਰਾਤੀ ਕਹਿੰਦਾ ਵੀ ਵੀਡੀਓ ਪਾਈਏ, ਇਹਨੇ ਫਿਰ ਚਰਨਜੀਤ ਨੂੰ ਫੋਨ ਕੀਤਾ, ਫਿਰ ਮੈਂ ਠੀਕ ਆ, ਚਲੋ ਇਦਾਂ ਹੀ ਆ।
ਤੇ ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਜੀ। ਤੇ ਫੋਨ ਨੰਬਰ ਵੀਰ ਜੀ ਦੱਸਤਾ ਕਿ ਦੱਸਿਓ?
ਹਾਂਜੀ, ਦੱਸਤਾ ਜੀ ਭਾਜੀ।
ਠੀਕ ਹੈ ਜੀ, ਇਧਰੋਂ ਕਰੀਏ ਸ਼ੁਰੂਆਤ?
ਇਧਰੋਂ ਕਰ ਲਓ ਭਾਵੇਂ।
ਠੀਕ ਹੈ, ਦੱਸਿਓ ਪਹਿਲੇ ਨੰਬਰ ਤੇ ਆ ਝੋਟੀ ਕਿੰਨਵਾਂ ਸੂਆ ਸੂਣਾ ਜੀ?
ਵੀਰ ਜੀ, ਇਹ ਦੂਜਾ ਸੂਆ ਝੋਟੀ ਸੂਣੀ ਜੇ ਤੇ ਪਾਕਿਸਤਾਨੀ ਨੀਲੀ ਰਾਵੀ ਆ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਭਾਜੀ ਮਣਕੀ ਅੱਖ ਆ ਗਈ।
ਤੇ ਦਿਨ ਹਜੇ ਜ਼ਰੂਰ ਇਹ ਖੜਦੀ ਜੇ 14-15, ਪਰ ਇਹ ਵਲੈਤੀਆਂ ਵਾਂਗੂ ਬਣਦੀ ਹੁੰਦੀ ਜੇ।
ਅੱਛਾ ਜੀ।
ਤੇ ਦੁੱਧ ਵੀ 14-15 ਕਿਲੋ ਦਾ ਰਿਕਾਰਡ ਜੇ ਝੋਟੀ ਦਾ।
ਠੀਕ ਹੈ, ਠੀਕ ਹੈ। ਲਓ ਭਾਜੀ ਦੂਜਾ ਸੂਆ ਸੂਗੀ ਤੇ ਦਿਨ ਲੈ ਜੂਗੀ 10 ਤੋਂ 15।
ਮੈਂ ਤੁਹਾਨੂੰ ਖੋਲ ਕੇ ਕਰੀ ਵਿਖਾਉਣਾ।
ਤੇ ਬਾਕੀ ਕੱਦ ਕਾਠ ਚੰਗਾ ਆ ਗਿਆ ਜੀ।
ਹਾਂਜੀ,
ਤੇ ਕਿੰਨਾ ਕੀ ਪਹਿਲੇ ਸੂਏ ਦਾ ਰਿਕਾਰਡ ਇਹਦਾ?
ਮੈਂ ਤੁਹਾਨੂੰ ਦੱਸਣ ਡਿਆ ਵੀ ਉਹ 14 ਕਿਲੋ ਦਿੱਤਾ ਝੋਟੀ ਨੇ ਦੁੱਧ।
ਅੱਛਾ ਜੀ, ਪਹਿਲਾਂ ਨਹੀਂ।
ਬਹੁਤ ਚੰਗੀ ਝੋਟੀ, ਬਣਦੀ ਬੜੀ ਹੁੰਦੀ ਫਿਰ ਅਜੇ ਕੱਚੀ ਆ ਸਿਰਫ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਲ ਬੜੀ ਆ।
ਲਓ ਭਾਜੀ ਕਰੋ ਚੈੱਕ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਏ। ਤੇ ਢਿੱਲਾਂ ਢੁੱਲਾਂ ਜਿਹੜੀਆਂ ਹਜੇ ਹਵਾਨੇ ਦੇ ਬਹੁਤ ਹੀ ਜ਼ਿਆਦਾ ਨੇ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ। ਤੇ ਚੱਡੇ ਤੇ ਵੀ ਨਿਸ਼ਾਨੀਆਂ ਆ ਗਈਆਂ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਜੇ।
ਆ ਜਾ
ਲਓ ਜੀ ਫੇਸ ਕੁਆਲਿਟੀ ਦਾ ਸਿੰਗ ਸੁੰਗ ਵੀ ਕਰੋ ਚੈੱਕ, ਆ ਨਿੱਕਾ ਨਿੱਕਾ ਜਿਹਾ ਹੀ ਆ ਸਿੰਗ।
ਲੈ ਕੇ ਭਾਈ,
ਲੈ ਜਾਓ, ਲੈ ਜਾਓ।
ਤੇ ਜਿਹੜਾ ਵੀਰ ਭਰਾ ਸਾਂਭ ਲਊਗਾ 10-15 ਦਿਨ ਤੇ ਦੁੱਧ ਚੰਗਾ ਭਰ ਜਾਣਾ ਕਰਮ ਵਾਲੀ ਨੇ।
ਬਹੁਤ ਚੰਗੀ ਭਾਈ ਝੋਟੀ ਯਾਦਗਿਰੀ ਆ।
ਲਓ ਜੀ ਕਰੋ ਫੇਰ ਲਾਗੇ ਤੋਂ ਚੈੱਕ ਥਣ ਭਾਂਡਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਆ ਗਿਆ।
ਫੜੀ ਪੂਛ ਮਾੜੀ ਜੀ।
ਲਓ ਜੀ।
ਬਣੂ ਚੰਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ ਵੱਟ ਵੁੱਟ ਜਿਹੜਾ ਤੇ ਸੂਲ ਤੱਕ ਹੀ ਚੱਡਾ ਲਾ ਜਾਣਾ ਕਰਮ ਵਾਲੀ ਨਾਲ ਵੇਖੋ। ਤੇ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਆਪਾਂ ਦਿਖਾਉਂਦੇ ਜੇ ਤੁਹਾਨੂੰ। ਤੇ ਪਿੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਚੰਗੀਆਂ ਆ ਗਈਆਂ। ਲਓ ਜੀ ਆ ਦਿਖਾਓ ਚੰਮ ਦੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਪਤਲੇ ਚੰਮ ਵਾਲੀ ਆ।
ਮੜੇ
ਕਰੋ ਮਨਜੋਤ ਨਾਲ ਗੱਲ ਕਰੋ ਰੇਟ ਦੀ ਤੁਸੀਂ, ਕੋਈ ਨਹੀਂ।
ਅੱਛਾ, ਮਨਜੋਤ ਵੀਰ ਨੇ ਕਰਨੇ।
ਹਾਂ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਇਹਦਾ 1.20 ਜੋ।
ਅੱਛਾ ਜੀ।
ਹਾਂਜੀ।
ਹਾਂ ਨਾ?
ਹਾਂ ਨਾ, 1.15 ਦੀ ਦੇ ਦਈਏ।
ਹੋਰ ਕਰ ਦਈਏ ਮਾਨਤਾਨ।
ਲਾਸਟ 1.10 ਦੀ ਦੇ ਦਾਂਗੇ, ਇਹ 'ਚੋਂ 100 ਰੁਪਿਆ ਛੋਟ ਹੀ ਹੋਣੀ ਜੀ।
ਅੱਛਾ ਜੀ, ਲਓ ਭਾਜੀ, 1 ਲੱਖ ਦਸ ਹਜ਼ਾਰ।
ਬਾਕੀ ਝੋਟੀ ਭਾਜੀ ਬਹੁਤ ਚੰਗੀ, ਜਿਹੜਾ ਵੀਰ ਲੈ ਜੂ ਨਾ ਤੇ ਕਰੂ ਯਾਦ ਹੀ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਵੇਖ ਲਓ ਜੰਮੀ ਪਲੀ ਕਿਸ ਤਰ੍ਹਾਂ ਹੈ।
ਠੀਕ ਹੈ, ਠੀਕ ਹੈ। ਲਓ ਭਾਜੀ, ਪਿੱਠ ਪੂੜਾ ਵੀ ਤੇ ਜਾਂ ਬਾਕੀ ਹਿਸਾਬ ਨਾਲ ਮੰਜਾ ਹੀ ਰਹਿੰਦਾ ਜੇ।
ਹਾਂਜੀ।
ਤੇ ਨਾੜਾਂ ਵੀ ਚੰਮ ਤੇ ਚੰਗੀਆਂ ਆ ਗਈਆਂ, ਪਤਲੇ ਚੰਮ ਵਾਲੀ ਆ।
ਪੱਲੇ ਚੰਮ ਦੀ ਝੋਟੀ ਹੈ।
ਠੀਕ ਹੈ, ਤੇ ਇੱਕ ਦਸ ਚੋਂ 100 ਰੁਪਿਆ ਛੋੜ।
ਹਾਂਜੀ।
ਕੋਈ ਨਹੀਂ, 500 ਭਾਜੀ ਕਰ ਦਾਂਗੇ, ਤੋੜ ਦੀ ਨਹੀਂ ਗੱਲ ਕੋਈ ਹੁਣ।
ਠੀਕ ਹੈ, ਠੀਕ ਹੈ। ਲਓ ਭਾਜੀ, 500 ਰੁਪਿਆ ਹੀ ਛੋੜ ਬਾਈ ਕਹਿੰਦਾ ਕਿ ਕਰਾਂਗੇ। ਤੇ ਬਾਕੀ ਕੋਈ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਭਰੀ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਦੂਜੇ ਨੰਬਰ ਤੇ। ਭਾਜੀ, ਆਹ ਝੋਟੀ ਬਾਰੇ ਦੱਸਿਓ। ਹਾਂ।
ਇਹ ਝੋਟੀ ਬਾਰੇ ਮਨਜੋਤ ਆ ਵੀ ਦੱਸ ਦਿੰਦਾ। ਮਨਜੋਤ ਸਿੰਘ ਦੱਸ ਓਏ।
ਆਹ ਝੋਟੀ ਦੇ ਬੜੇ ਗੁਣ ਆ।
ਇਹ ਮਨਜੋਤ ਨੇ ਸਪੈਸ਼ਲ ਮੰਗਾਈ ਆ, ਮੇਰਾ ਭਰਾ ਬਣਿਆ ਵੀਰ, ਇਹ ਭਗਤੇ ਭਾਈ ਤੋਂ, ਸੁਖਾਨੰਦ ਪਿੰਡ ਆ ਭਾਜੀ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਤੇ ਕੁਲਦੀਪ ਹੈ ਵੀਰ ਮੇਰਾ, ਇੱਥੇ ਮਾਲ ਢੋਂਦਾ ਰਿਹਾ ਬੜਾ ਜ਼ਿਆਦਾ, ਉਹਦੇ ਘਰ ਦੀ ਝੋਟੀ ਆ ਭਾਜੀ ਇਹ।
ਅੱਛਾ ਜੀ। ਠੀਕ ਹੈ, ਠੀਕ ਹੈ।
ਮੇਰੇ ਕੋਲ ਵੀਰ ਕੋਈ ਬੇਸ਼ੱਕ ਮੇਰੇ ਕੋਲ ਲਿਖਾ ਕੇ ਲੈ ਜੇ, ਇਹਦੇ 15 ਕਿਲੋ ਦੀ ਗਰੰਟੀ।
ਅੱਛਾ ਜੀ।
ਹਜੇ ਗੂੰਦ ਆਉਣ ਡਈ ਆ ਝੋਟੀ ਤੇ, ਤੁਹਾਨੂੰ ਮੈਂ ਖੋਲ ਕੇ ਵਿਖਾਉਣਾ।
ਠੀਕ ਹੈ, ਠੀਕ ਹੈ।
ਤੇ ਮੰਨ ਲਓ ਵੀ ਇੰਨੀ ਚੰਗੀ ਆ ਵੀ ਹੱਦੋਂ ਵੱਧ। ਮਨਜੋਤ ਸਿੰਘ ਵਿਖਾ ਦੂੰ ਖੋਲ ਕੇ।
ਲਓ ਬਾਈ ਜੀ, ਜੈਡ ਬਲੈਕ ਆ ਗਈ ਹੈ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਇਹਦੀਆਂ ਖੂਬੀਆਂ ਬੜੀਆਂ ਇਹਦੇ ਵਿੱਚ ਭਾਜੀ, ਇਹਦੇ ਵਿੱਚ ਖੂਬੀਆਂ ਬੜੀਆਂ ਝੋਟੀ ਦੇ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਇਹਨਾਂ ਨੂੰ ਆਪੇ ਮਨਜੋਤ ਨੇ ਸਾਰਾ
ਫੀਚਰ ਆ ਗਏ, ਆ ਗਏ। ਲਓ ਜੀ, ਕਰੋ ਚੈੱਕ। ਸਿੰਗ ਸੁੰਗ ਜਿਹੜਾ ਬੜਾ ਚੰਗਾ ਜੀ ਤੇ ਕੱਦ ਵਜਨ ਦੀ ਵੀ ਚੰਗੀ ਆ ਤੇ
ਕਲਿੱਪ ਸਿੰਘ।
ਹੌਲੀ ਹੌਲੀ
ਸੂਲ ਤੱਕ ਹੀ ਚੱਡਾ ਲੱਗਾ ਪਿਆ ਕਰਮ ਵਾਲੀ ਦੇ। ਇਹ ਕਿੰਨਾ ਟਾਈਮ ਲੱਗ ਜੂਗਾ ਜੀ?
ਉਹਨਾਂ ਤੈਨੂੰ ਵਿਖਾਉਣ ਲੱਗਾ ਕੋ ਕਰਕੇ।
ਅਰੇ ਵੇਖਿਓ, ਹਿਲਦੀ ਨਹੀਂ ਤੇ।
ਲਓ ਜੀ, ਸੀਲੀਆਂ ਸੂਲੀਆਂ ਕਰੋ ਚੈੱਕ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਤੇ ਆ ਵੀ
ਲਓ ਜੀ, ਥਣ ਭਾਵੇਂ।
ਪੂਛ ਕੀ ਆ ਜੋ ਤਾਂ ਪੂਛ ਬਾਰੇ ਦੱਸ, ਪੂਛ ਬਾਰੇ ਵੀ ਦੱਸ।
ਲਓ ਬਾਈ,
ਆਹ ਵੇਖਿਓ ਪੂੰਛ।
ਦੇਖੋ ਭਾਜੀ ਇਹ ਕੀ ਆ ਪੂਛ,
ਲਓ ਬਾਈ ਜੀ, ਰੱਸੇ ਵਾਂਗੂ ਇਕੱਠੀ ਹੋ ਜਾਂਦੀ ਆ ਤੇ ਜਿੱਧਰੋਂ ਦੀ ਮਰਜ਼ੀ ਬਈ ਬਹਿ ਜਾਓ, ਭਾਵੇਂ ਅੱਧ ਵਿੱਚ ਘਰ ਵਿਹੜੇ ਦੇ ਖਿਲਾਰ ਕੇ ਚਵਾਈ ਕਰੀ ਜਾਓ ਕਰਮ ਵਾਲੀ ਨੂੰ।
ਜਿੱਧਰੋਂ ਦੀ ਮਰਜ਼ੀ ਪੈ ਜੇ ਬਸ। ਇਹ ਮੰਨ ਲਓ ਵੀ ਭਰਾ ਆਪਣਾ ਉਹ ਬਣਿਆ, ਉਹਨੇ ਆਪਾਂ ਨੂੰ ਸਪੈਸ਼ਲ ਅਸਲ ਚ ਤੇ ਦਿੱਤੀ ਉਹਨੇ ਮੈਨੂੰ ਘਰ ਰੱਖਣ ਵਾਸਤੇ ਹੀ।
ਅੱਛਾ ਜੀ।
ਤੇ ਕਹਿੰਦਾ ਮਨਜੋਤ ਸਿੰਘ ਨੂੰ ਵੇਚੀ ਨਾ, ਤੁਹਾਨੂੰ ਪਤਾ ਅਸੀਂ ਘਰ ਹੁਣ ਕਿੰਨੀਆਂ ਕੁ ਰੱਖ ਸਕਦੇ ਹਾਂ।
ਅੱਛਾ ਅੱਛਾ। ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ। ਤੇ ਕਰੋ ਚੈੱਕ ਜੀ, ਜੈਡ ਬਲੈਕ ਆ ਗਈ ਜੇ।
ਤੇ ਬਾਕੀ ਝੋਟੀ ਵੇਖ ਲਓ, ਕੱਦ ਵਜਨ ਇਦਾਂ ਲੱਭਦਾ, ਕੱਲੀ ਗੱਡੀ ਚ ਆਊ ਝੋਟੀ।
ਬਿਲਕੁਲ ਸਹੀ ਗੱਲ ਆ ਜੀ।
ਸਹੀ ਹੈ ਕਿ ਨਹੀਂ? ਹਜੇ ਭਾਈ ਗੂੰਦ ਆਉਂਦੀ ਜੇ ਥਣਾ 'ਚ,
ਪਿੱਠ ਪੁੜਾ ਵੀ ਬਹੁਤ ਹੀ ਚੌੜਾ ਲੱਗਾ ਵਾ ਤੇ ਬਣੂ ਕਰਮ ਵਾਲੀ ਐਚ ਐਫ ਗਾਵਾਂ ਵਾਂਗੂ। ਢਿੱਲਾਂ ਢੁੱਲਾਂ ਜਿਹੜੀਆਂ ਅਜੇ ਚੱਡੇ ਤੇ ਕਾਫੀ ਆ ਤੇ ਸੂਣ ਤੱਕ ਹਵਾਨਾ ਇਹਨੇ ਚੰਗਾ ਬਣਾ ਲੈਣਾ ਵਾ।
ਹਜੇ ਗੂੰਦ ਆਉਂਦੀ ਥਣਾ 'ਚ। ਆ ਲਾ ਕੇ ਵਿਖਾ ਦਈਏ ਭਾਜੀ।
ਹਾਂਜੀ ਹਾਂਜੀ।
ਲਾ ਦੋ, ਲਾ ਦੋ ਬਾਈ।
ਲਓ ਬਾਈ ਜੀ, ਕਰੋ ਪਿੱਠ ਪੁੜੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਚੌੜੀ ਤੇ ਸਿੰਗਲ ਹੱਡੀ ਆ ਗਈ ਆ, ਐਨ ਬਲੈਕ, ਜੈਡ ਬਲੈਕ ਜਿਹਨੂੰ ਆਪਾਂ ਕਹਿ ਦਿੰਦੇ। ਤੇ ਆਹ ਵੇਖੋ ਪੈਰ ਰੱਖ ਕੇ ਤਾਂ ਚੜਨ ਵਾਲਾ।
ਦੇਖੋ ਭਾਜੀ, ਇੱਥੋਂ ਤੱਕ ਜਾਣਾ, ਪੈਰ ਰੱਖ ਕੇ ਚੜਨ ਵਾਲਾ ਚੱਡਾ ਬਣਾਉਣ ਦੀ ਝੋਟੀ, ਹਜੇ ਗੂੰਦ ਆਉਂਦੀ ਆ।
ਠੀਕ ਹੈ, ਠੀਕ। ਅੱਛਾ ਜੀ।
ਇਹ ਵੀ ਨਾ ਕੋਈ ਵੀਰ ਕਵੇ ਮੇਰੇ ਹਿਸਾਬ ਨਾਲ ਹੁਣ ਮਾੜਾ ਜਿਹਾ ਆਵੇ, ਮਾੜੀ ਮਾੜੀ ਗੂੰਦ ਆਉਂਦੀ ਆ, ਵੇਖੋ।
ਲਓ ਜੀ, ਬਿਲਕੁਲ ਅਜੇ ਗੂੰਦ ਹੀ ਆ, ਕੋਈ ਨਹੀਂ ਇਹਨੇ ਅਜੇ ਕੋਈ ਭੰਨਿਆ।
ਹਾਂ ਬਿਲਕੁਲ, ਹਜੇ ਝੋਟੀ ਦੇ ਮੰਨ ਲਓ 25 ਤਰੀਕ ਨੂੰ 10 ਮਹੀਨੇ ਹੁੰਦੇ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਆਹ ਉੱਤੇ 2-4 ਦਿਨ ਕਿਤੇ।
ਫੁੱਲ ਗਰੰਟੀ ਹੋਊ, ਜਿਹੜਾ ਵੀਰ ਮੇਰੇ ਕੋਲ ਲੈ ਜਾਊ, ਦੁੱਧ ਦੀ, ਥਣਾਂ ਦੀ ਤੇ ਪਿੱਛੇ ਦੀ, ਇਹਨਾਂ ਤਿੰਨਾਂ ਚੀਜ਼ਾਂ ਦੀ ਆਪਣੀ ਗਰੰਟੀ ਫੁੱਲ ਹੋਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਤੇ ਦੂਜਾ ਸੂਆ ਸੂਣੀ ਜੀ।
ਲਓ ਵੀ ਦੂਜਾ ਸੂਆ ਸੂਗੀ ਤੇ 15 ਲੀਟਰ ਜਿਹੜਾ ਦੁੱਧ ਭਰਿਆ ਵਾ।
ਤੇ ਬਾਕੀ ਜਿੰਨੇ ਦੁੱਧ ਵਾਲੀ ਆ, ਮੁੱਲ ਆਪਣਾ ਮੁਫਤ ਹੀ ਹੋਊਗਾ।
ਅੱਛਾ ਜੀ, ਕੀ ਇਹਦਾ ਫਿਰ ਮੁੱਲ ਹੋਣਾ?
ਹਾਂਜੀ, ਮਨਜੋਤ ਸਿੰਘ ਦੱਸ।
ਮੁੱਲ ਇਹਦਾ ਇੱਕ ਤੀਹ ਜੋ।
ਅੱਛਾ ਜੀ, ਤੇ ਹਾਂ ਨਾ
ਹਾਂਜੀ। ਹਾਂ ਨਾ, ਇੱਕ ਪੰਜੀ ਦੇ ਦਈਏ।
ਹੋਰ ਕਰ ਦਈਏ ਥੋੜੇ ਬਹੁਤੇ।
ਲਾਸਟ ਇੱਕ ਵੀਹ ਦੀ ਦੇ ਦਾਂਗੇ, ਵਿੱਚੋਂ 200 ਰੁਪਇਆ ਛੋਟ ਹੀ ਕਰਨੀ।
ਇਦਾਂ ਦੀਆਂ ਭਾਜੀ ਮੈਂ 1.5 ਲੱਖ ਦੀਆਂ ਝੋਟੀਆਂ ਵੇਚੀਆਂ ਆਪਣੇ ਹੱਥੀਂ ਆ, ਪਰਸੋਂ ਜੋੜਾ ਵੇਚਿਆ ਸੀ, ਪਰ ਇੰਨੇ ਝੱਟ ਵਾਲੀਆਂ ਨਹੀਂ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਨਹੀਂ ਨਹੀਂ, ਚਲੋ ਰਿਕਾਰਡ ਵੀ ਚੰਗਾ ਵਾ ਤੇ। ਅੱਛਾ ਜੀ, ਠੀਕ ਹੈ, ਠੀਕ ਹੈ।
ਜਿਸ ਤਰ੍ਹਾਂ ਇਹ ਹੈ ਨਾ ਝੋਟੀ।
ਲਓ ਜੀ, ਇਹਦੇ ਵੀ ਪਿੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਬਹੁਤ ਭਾਜੀ ਖਰੀ ਝੋਟੀ ਆ। ਬਾਕੀ ਚਲੋ ਸਾਡੇ ਤੋਂ ਵੀਰ ਸਿਆਣੇ ਆ, ਇੱਧਰ ਵੇਖੋ
ਠੀਕ ਹੈ, ਠੀਕ ਹੈ। ਲਓ ਜੀ, ਪਤਲਾ ਚੰਮ ਤੇ ਪਿੰਡੇ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਚੰਗੀਆਂ ਆ ਗਈਆਂ।
ਚੱਲੀ ਉਧਰ। ਤੇ ਫਿਰ ਭਾਜੀ ਇਹ ਜਿੱਦਾਂ ਬੰਦੇ ਨਹੀਂ ਸਿਆਣੇ ਹੁੰਦੇ, ਇਦਾਂ ਦੀ ਆ।
ਹਾਂਜੀ ਹਾਂਜੀ,
ਵੇਖੋ ਚਰਨਜੀਤ ਭਾਜੀ, ਆਹ ਚੀਜ਼ ਮੈਨੂੰ ਕੋਈ ਹੋਰ ਡੰਗਰ ਦੀ ਕਰਕੇ ਵਿਖਾ ਦੇ।
ਹੂੰ।
ਬਿਲਕੁਲ ਸਹੀ ਗੱਲ ਹੈ ਜੀ। ਐ ਮੁੱਢ ਤੱਕ ਜਿਹੜੀ ਇਕੱਠੀ ਹੋ ਜਾਂਦੀ ਰੱਸੇ ਵਾਂਗ, ਇਹੋ ਜਿਹੜੀਆਂ ਨਿਸ਼ਾਨੀਆਂ ਦੁੱਧ ਵਾਲੀਆਂ
ਪੰਜਾਬੀ ਕੁੜੀ ਦੀ ਗੋਤਰ ਕੀ ਪੂਛ ਆ।
ਹਾਂ।
ਵਾ। ਹਾਂ,
ਮੈਂ ਕਿਹਾ ਪੰਜਾਬੀ ਕੁੜੀ ਸਾਡੀ ਦੀ ਗੋਤਰ ਕੀ ਪੂਛ ਹੈ ਇਹਦੀ।
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਜਿਹੜੀ ਚੀਜ਼ ਆ ਬਹੁਤ ਹੀ ਬਾਕਮਾਲ ਲੱਗੀ ਹੈ ਮਹਾਰਾਜ ਨੇ,
ਵੇਖੋ ਆਹ ਬਿੰਦੀਆਂ ਵਾਲਾ ਬਹਾਨਾ ਭਾਜੀ, ਵੇਖੋ।
ਹੂੰ।
ਤੇ ਹੈ ਵੀ ਚੱਡਾ ਬਿੰਦੀਆਂ ਵਾਲਾ।
ਆਹ ਵੇਖੋ ਬਿੰਦੀਆਂ ਵਾਲਾ।
ਠੀਕ ਹੈ, ਠੀਕ ਹੈ ਜੀ। ਤੇ ਜਿਹੜਾ ਚੱਡਾ ਚੁੱਡਾ ਸੂਲ ਤੱਕ ਹੀ ਲੱਗਾ ਪਿਆ ਵਾ।
ਹਾਂਜੀ, ਖੋਲ ਕੇ ਵਿਖਾ ਨਹੀਂ ਲੱਤ ਇਹਨੂੰ ਜਿੱਥੇ ਮਰਜ਼ੀ ਭਾਜੀ। ਆ ਵੇਖੋ, ਇਹਨੂੰ ਲੱਤ ਥੋੜਾ ਮਾਰਨੀ ਵਿਚਾਰੀ ਨੇ,
ਹਾਂਜੀ ਹਾਂਜੀ।
ਠੰਡੀ ਹੈ।
ਜਿੱਥੇ ਮਰਜ਼ੀ ਇਹਨੂੰ ਵਿਚਾਰੀ ਨੂੰ।
ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ ਆ ਜੀ, ਕਰੋ ਲਾਗੇ ਤੋਂ ਚੈੱਕ, ਪਾਈਪਾਂ ਹੀ ਲੱਗੀਆਂ ਸਿੱਧੀਆਂ। ਤੇ ਥਣ ਥੁਣ ਵੀ ਐਨ ਗਿੱਟ ਗਿੱਟ ਤੇ ਹੀ ਕੱਢ ਜਾਣਾ ਕਰਮ ਵਾਲੀ ਨੇ।
ਹਾਂਜੀ
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਹਾਂਜੀ, ਦੇਖੋ ਭਾਈ ਝੋਟੀ ਦਾ ਵੀ।
ਆਹ ਕਿਵੇਂ ਝੋਟੀ?
ਇਹ ਭਾਜੀ ਝੋਟੀ ਨਾ ਆਪਾਂ ਆਪ ਹੀ ਦਿੱਤੀ ਸੀ ਤੋਕੜ ਘਰੋਂ।
ਅੱਛਾ ਜੀ,
ਇਹ 6 ਮਹੀਨਿਆਂ ਦੀ ਗੱਭਣ ਸੀ ਤੇ 9 ਕਿਲੋ ਦੁੱਧ ਸੀ ਇਹਦੇ ਥੱਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ 6.5 ਦੀ ਸੀ।
6 ਮਹੀਨੇ ਦੀ। ਅੱਛਾ ਜੀ,
ਤੇ ਆ ਵੀ ਚਰਨਜੀਤ ਭਾਈ ਦਿੱਤੀ ਪਈ ਵੀ ਵੀਡੀਓ ਚਾਟ ਕੋਲ ਪਹਿਲਾਂ 3.5 4 ਮਹੀਨੇ ਪਹਿਲਾਂ ਪਈ ਆ, 3 ਕੁ ਮਹੀਨੇ ਪਹਿਲਾਂ।
ਅੱਛਾ ਜੀ, ਠੀਕ ਹੈ, ਠੀਕ ਹੈ,
ਇਹ ਝੋਟੀ ਦਾ ਰਿਕਾਰਡ ਮੰਨ ਲਓ ਵੀ 12 ਕਿਲੋ ਤੋਂ ਪਲੱਸ ਦਾ ਸੀ।
ਠੀਕ ਹੈ।
ਤੇ ਥਣ ਭਾਂਡਾ ਵਿਖਾਓ ਝੋਟੀ ਦਾ।
ਲਓ ਜੀ, ਇਹਦੇ ਵੀ ਜਿਹੜੇ ਚੰਮ ਦੇ ਨਾੜਾਂ ਨੂੜਾਂ ਚੰਗੀਆਂ ਆ ਗਈਆਂ ਜੇ, ਤੇ ਜੰਮੀ ਪਲੀ ਇਹ ਵੀ ਬਹੁਤ ਹੀ ਚੰਗੀ ਆ ਕਰਮ ਵਾਲੀ। ਇਹ ਕਿੰਨਾ ਕੁ ਖੜਦੀ ਟਾਈਮ ਹਜੇ?
ਇਹ ਹਫਤਾ ਭਾਜੀ ਖੜੂਗੀ।
ਠੀਕ ਹੈ। ਲਓ ਜੀ, ਇਹ ਵੀ ਹਫ਼ਤੇ ਕੁ ਦੇ ਆਸ-ਪਾਸ ਤੇ ਬਿੰਦੀਆਂ ਵਾਲਾ ਚੱਡਾ ਜੀ ਇਹਦਾ ਵੀ ਆ ਗਿਆ।
ਬਹੁਤ ਹੀ ਇਹ ਵੀ ਠੰਡੀ ਆ, ਹੁਣ ਭਾਵੇਂ ਡਰੇ, ਬਾਕੀ ਇਹ ਵੀ ਬੜੀ ਠੰਡੀ ਆ, ਇਸ ਤਰ੍ਹਾਂ ਹੀ ਇਹ ਵੀ
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਿਹੜੀਆਂ ਸਾਰੀਆਂ ਝੋਟੀਆਂ ਚੰਗੀਆਂ ਤੋਂ ਚੰਗੀਆਂ ਦਿਖਾਉਣੀਆਂ ਆਪਾਂ, ਤੇ ਸਾਰੀ ਵੀਡੀਓ ਜ਼ਰੂਰ ਐਂਡ ਤੱਕ ਵੇਖਿਓ। ਹੌਲੇ ਤੋਂ ਹੌਲਾ ਭਾਅ ਤੇ ਚੰਗੇ ਤੋਂ ਚੰਗਾ ਮਾਲ ਦੇ ਹਿਸਾਬ ਨਾਲ ਮਾਲ ਸਾਰਾ ਹੀ ਬਾਈ ਦੇ ਕੋਲ ਚੰਗਾ ਵਾ। ਤੇ ਚੱਡਾ ਚੁੱਡਾ ਇਹਦਾ ਵੀ ਕਰੋ ਚੈੱਕ, ਢਿੱਲਾਂ ਢੁੱਲਾਂ ਜਿਹੜੀਆਂ ਇਹਦੀਆਂ ਵੀ ਕਾਫੀ ਅਜੇ। ਤੇ ਇਹ ਵੀ ਜਿੱਦਣ ਤਿਆਰ ਹੋ ਗਈ ਸੂਲ ਤੱਕ ਹੀ ਕਰਮ ਵਾਲੀ ਨੇ ਬਣ ਜਾਣਾ ਵਾ।
ਬਹੁਤ ਚੰਗੀ ਝੋਟੀ ਭਾਜੀ, ਬਹੁਤ ਬਣੂ। ਵੇਖੋ ਭਾਜੀ, ਚਰਨਜੀਤ ਭਾਜੀ, ਬਣੂ ਬੜੀ ਝੋਟੀ।
ਲਓ ਬਾਈ ਜੀ, ਕਰੋ ਥਣ ਭਾਂਡਾ, ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ,
ਤੇ ਇਹਦਾ ਮੁੱਲ ਭਾਜੀ?
ਇਹਦਾ ਮੁੱਲ ਲੱਖ ਕਰਦੇ ਜੋ।
ਇਹ ਕਿੰਨੇ ਦੀ ਹਾਂ ਨਾ?
ਹਾਂ ਨਾ, 95,000 ਦੀ ਦੇ ਦਈਏ।
ਨਹੀਂ, ਇਹ ਚੋਂ ਛੱਡੀਏ ਥੋੜੇ ਬਹੁਤੇ।
ਚਲੋ 90 ਦੀ ਦੇ ਦਾਂਗੇ ਲਾਸਟ ਤੇ, ਇਹ ਚੋਂ ਵੀ 200 ਰੁਪਿਆ
ਭਾਈ ਲਾਸਟ 90 ਦੀ ਝੋਟੀ ਦਵਾਂਗੇ।
ਅੱਛਾ ਜੀ।
ਛੋਟ ਕਰਾਂਗੇ।
ਦੁੱਧ 13 14 13 14 ਕਿਲੋ ਆਰਾਮ ਨਾਲ ਪਾਜੂ ਝੋਟੀ।
ਠੀਕ ਹੈ, ਠੀਕ ਹੈ।
ਬਾਕੀ ਪਲੀ ਜੁੜੀ ਵੇਖ ਲਓ।
ਠੀਕ ਹੈ। ਲਓ ਬਾਈ ਜੀ, 90,000 ਦੀ ਤੇ ਪਿੰਡੇ ਤੇ ਜਿਹੜੀਆਂ ਇਹਦੇ ਵੀ ਨਾੜਾਂ ਨੂੜਾਂ ਜਿਹੜੀਆਂ ਚੰਗੀਆਂ ਆ ਗਈਆਂ ਜੀ।
ਹਾਂਜੀ।
ਇਹ ਵੀ ਪਤਲੇ ਚੰਮ ਵਾਲੀ ਹੈ ਤੇ ਇਹ ਵੀ ਕੋਈ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ ਇਹ ਵੀ ਚੰਗਾ ਭਰ ਜੂਗੀ। ਤੇ ਆਜੋ ਬਾਈ ਚੌਥੇ ਨੰਬਰ ਤੇ।
ਆਹ ਭਾਜੀ ਪਿਛਲੇ ਸੂਏ ਆਈ ਜੀ ਉਧਰੋਂ ਝੋਟੀ।
ਅੱਛਾ ਜੀ।
ਹਾਂਜੀ, ਇਹ ਪਿਛਲੇ ਸੂਏ ਉਧਰੋਂ ਆਈ ਸੀ ਤੇ ਦੂਜਾ ਸੂਆ ਜੇ।
ਠੀਕ ਹੈ। ਅੱਛਾ ਜੀ।
ਤੇ ਝੋਟੀ ਨੇ ਦੁੱਧ 11 12 ਕਿਲੋ ਪਹਿਲੇ ਸੂਏ ਨੇ ਭਰਿਆ ਸੀ ਤੇ ਹਜੇ ਇਹਦੇ ਦਿਨ ਹੈਗੇ ਜੇ ਪੂਰੇ 15।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 15 ਕੁ ਦਿਨਾਂ 'ਚ ਖੜਦੀ ਜੇ ਤੇ ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ।
ਬਣਦੀ ਵੀ ਚੰਗੀ ਜੇ। ਹਾਂਜੀ,
ਪਹਿਲੇ ਸੂਏ 11 ਤੋਂ 12 ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ, ਨੋਕ ਵਾਲਾ ਥਣ ਲੱਗਾ।
ਬਾਕੀ ਵੇਖੋ ਫੇਸ ਦੀ ਕੁਆਲਿਟੀ ਭਾਈ ਚਰਨਜੀਤ ਵੇਖੋ ਕਿੱਡੀ।
ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੇ ਸਿੰਘ ਸੁੰਗ ਬੜਾ ਚੰਗਾ ਲੱਗਾ।
ਬਾਕੀ ਕੱਦ ਵਜਨ ਵੀ ਚੰਗਾ, ਝੋਟੀ ਸਾਫ ਬੜੀ ਹੈ ਜਿੰਨੀ ਹੈਗੀ ਆ।
ਠੀਕ ਹੈ ਜੀ।
ਹਾਂਜੀ,
ਲਓ ਭਾਈ, ਸਿੰਗਲ ਹੱਡੀ ਆ ਗਈ ਜੀ ਇਹ ਵੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਤੇ ਇਹਦੇ ਵੀ ਹਜੇ ਕਾਫੀ ਆ ਤੇ 15 ਦਿਨ ਕੋਈ ਸਾਂਭ ਲੂਗਾ ਭਰਾ ਤੇ ਚੰਗੀ ਬਣ ਜੂਗੀ। ਤੇ ਬਿੰਦੀਆਂ ਵਾਲਾ ਜੇ ਇਹਦਾ ਵੀ ਚੱਡਾ।
ਇਹਦਾ ਵੀ ਬਿੰਦੀਆਂ ਵਾਲਾ ਭਾਜੀ, ਸਿਰਫ ਥੋੜੀ ਜਿਹੀ ਕੱਚੀ ਕੱਚੀ ਆ, ਬਾਕੀ ਕੋਈ ਕਮੀ ਨਹੀਂ ਝੋਟੀ 'ਚ ਹੈਗੀ।
ਠੀਕ ਆ ਜੀ। ਆ ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਬਿੰਦੀਆਂ ਵਾਲਾ ਚੱਡਾ ਜੇ ਇਹਦਾ ਵੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ
ਇਹਦਾ ਵੀ ਮੁੱਲ ਸੇਮ ਜੋ।
ਕਿੰਨਾ?
ਲੱਖ ਕਰਕੇ ਆ ਵੀ ਲਾਸਟ 90 ਦੀ ਆ।
ਤੇ ਜੇ ਕੋਈ ਵੀਰ ਜੋੜਾ ਇਕੱਠਾ ਲਊ
ਇਹ ਵੀ 90 ਦੀ? ਹਾਂਜੀ।
ਫਿਰ ਕਰਦਾ ਏ ਮਾਨਤਾ।
ਤੇ ਫਿਰ ਆਪਾਂ ਲਿਆ ਵੀ ਇਕੱਠਾ ਹੀ ਆ, ਆਪਣੇ ਬੰਦੇ ਕੋਈ ਲਿਆ, ਇਹ ਦਿੱਤਾ ਵੀ ਹਿਸਾਬ ਨਾਲ ਆਪਾਂ ਹੀ, ਤੇ ਫਿਰ ਆਪਾਂ 2000 ਰੁਪਏ ਦਾ ਮਾਨ ਕਰ ਦਾਂਗੇ।
ਅੱਛਾ ਜੀ। ਅੱਛਾ ਜੀ। ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਮਾਨ ਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ।
ਬਾਕੀ ਝੋਟੀ ਕੱਦ ਵੇਖੋ ਭਾਈ, ਝੋਟੀ ਦਾ ਕਿੰਨਾ ਹੈ। ਬਾਹਰ ਮੰਨ ਲਓ ਜਿੱਥੇ ਮਰਜ਼ੀ ਕੋਈ ਵੀਰ ਫਿਰ ਲੇ, ਇਹਨਾਂ ਦੀ ਝੋਟੀ ਮਿਲਦੀ ਨਹੀਂ ਆ, ਨਸਲ ਦੀ ਝੋਟੀ। ਇਹ ਚਰਨਜੀਤ ਭਾਈ ਗਲਤ ਆ?
ਸਹੀ ਗੱਲ, ਸਹੀ ਗੱਲ ਹੈ। ਨਹੀਂ, ਬਿਲਕੁਲ ਸਹੀ ਆ ਜੀ।
ਨਹੀਂ, ਸਹੀ ਗੱਲ ਹੈ।
ਲਓ ਭਾਜੀ, ਇਹ ਵੀ 90,000 ਦੀ ਜੇ ਤੇ ਕੋਈ ਜੇ ਕਿਸੇ ਜੋੜਾ ਫਿੱਟ ਆਉਂਦਾ ਤੇ ਫਿਰ ਖੁੱਲਾ ਮਾਨ ਤਾਨ ਬਾਈ ਕਹਿੰਦਾ ਕਿ ਕਰ ਦਾਂਗੇ।
ਆਹ ਵੀ ਭਾਈ ਫਰੇਜੀ ਜੇ।
ਤੇ ਆਹ ਭਾਜੀ ਕਿਵੇਂ ਜੇ?
ਇਹ ਭਾਜੀ ਇੱਥੋਂ ਤਾਏ ਮੇਰੇ ਦਾ ਮੁੰਡਾ ਹੈ ਪਿੰਡੋਂ, ਉਹਦੇ ਕੋਲ ਮੈਂ ਝੋਟੀ ਲਈ ਆ।
ਅੱਛਾ ਜੀ। ਅੱਛਾ ਜੀ।
ਇਹ ਝੋਟੀ ਦੇ ਦਿਨ ਪੂਰੇ ਹਜੇ 15 16 ਰਹਿੰਦੇ ਜੇ ਸੂਣ ਚ।
ਠੀਕ ਆ।
ਦੁੱਧ ਦਾ ਰਿਕਾਰਡ ਜੇ 12 ਕਿਲੋ ਦਾ ਇਹਦਾ।
ਪਹਿਲਾਂ ਦਾ।
ਧਾਕੇ ਗਾਂ ਨੂੰ ਰੱਖਦੀ ਹੁੰਦੀ ਜੇ।
ਅੱਛਾ ਜੀ।
ਵੇਖੋ ਜਿਹੜੀ ਪਹਿਲਾਂ ਹੀ ਗੱਲ ਦੱਸੀ ਜਾਂਦੀ ਆ।
ਹਾਂਜੀ ਹਾਂਜੀ।
ਹੂੰ
ਬਾਕੀ ਦੁੱਧ ਵੱਲੋਂ ਥਣਾਂ ਦੀ, ਦੁੱਧ ਦੀ ਤੇ ਪਿੱਛੇ ਦੀ ਮੇਰੀ ਗਰੰਟੀ ਫੁੱਲ ਆ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਕੱਦ ਵਜਨ ਤੁਸੀਂ ਆ ਵੇਖ ਲਓ ਕਿੰਨਾ ਹੈ ਝੋਟੀ ਦਾ।
ਲਓ ਜੀ, ਕੱਦ ਵਜਨ ਇਹਦਾ ਵੀ ਚੰਗਾ ਆ ਗਿਆ, ਜੈਡ ਬਲੈਕ ਪੂਛ ਤੱਕ ਹੀ ਆ ਗਈ ਜੇ ਵੀ। ਕਰੋ ਜੀ ਚੈੱਕ ਤੇ 12 ਲੀਟਰ ਦਾ ਇਹਦਾ ਮਿਲਕ ਰਿਕਾਰਡ ਜੇ।
ਹਾਂ, ਬਹੁਤ ਚੰਗੀ ਭਾਜੀ ਦੁੱਧ ਨੂੰ ਇਹ ਝੋਟੀ।
ਤੇ ਬਾਕੀ ਜਿਹੜਾ ਥਣ ਥੁਣ ਜਿਹੜਾ ਗਿੱਠ ਗਿੱਠ ਤੇ ਹੀ ਲੱਗਾ ਜੇ, ਚੱਕ ਦੀ ਭਾਵੇਂ ਧੱਕ ਜ਼ਰੂਰ ਅੱਗੇ ਨੂੰ ਰੱਖੂਗੀ।
ਬਸ ਬਸ, ਧੱਕ ਥੋੜੀ ਵੇਖੋ ਦੱਸਿਆ ਜਗ੍ਹਾ ਧੱਕ ਗਾਂ ਨੂੰ ਰੱਖਦੀ ਆ।
ਹੂੰ
ਹਾਂਜੀ ਹਾਂਜੀ।
ਬਾਕੀ ਜਿਹਨੇ ਦੁੱਧ ਚੋਣਾ ਉਹ ਨਜ਼ਾਰੇ ਲਊਗਾ। ਤੇ
ਹੂੰ
ਠੀਕ ਹੈ, ਠੀਕ ਹੈ ਜੀ।
ਮੁੱਲ ਵੀ ਇਹਦਾ ਬਿਲਕੁਲ ਜਾਇਜ਼ ਪਾ ਦੇਣਾ ਆਪਾਂ।
ਅੱਛਾ ਜੀ।
ਹਾਂਜੀ।
ਲਓ ਬਾਈ, ਜਿਹੜਾ ਥਣ ਥੁਣ ਨਾ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਤੇ ਗਿੱਠ ਗਿੱਠ ਤੇ ਹੀ ਆ ਹਿਸਾਬ ਨਾਲ ਜਿਹੜੇ ਪਾਸੇ ਮਰਜ਼ੀ ਫੀਤਾ ਫੜ ਕੇ ਨਾਪ ਲਿਓ, ਇੱਕੋ ਜਿਹਾ ਹੀ ਏ।
ਆਹੋ ਚਰਨਜੀਤ ਭਾਈ, ਦੋ ਦੋ ਗਿੱਠ ਤੇ ਥਣ ਆ,
ਹੂੰ।
ਹੈਗੀ ਕਿ ਨਹੀਂ ਗੱਲ?
ਹੈਗੀ ਗੱਲ।
ਨਹੀਂ, ਸਹੀ ਗੱਲ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਉਧਰੋਂ ਅੱਗੇ ਤੋਂ ਵੀ ਓਨਾ ਜੇ ਤੇ ਪਿਛਲੀ ਸਾਈਡ ਤੋਂ ਵੀ ਓਨਾ ਹੀ ਆ ਥਣ।
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ 80,000 ਜੀ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਦੇ ਦੇਣੀ?
ਆਹ ਲਾਸਟ 70,000 ਦੀ ਦੇ।
ਹਾਂ ਨਾ ਭਾਈ, 70 ਦੀ ਝੋਟੀ ਦੇਣੀ ਆਪਾਂ।
ਹਾਂ ਨਾ 70 ਦੀ।
ਅੱਛਾ ਜੀ।
ਹਾਂਜੀ, ਤੇ ਬਾਕੀ ਇਹ ਵੀ ਨਹੀਂ ਜ਼ਿਆਦਾ ਧੱਕ ਰੱਖਦੀ ਆ, ਉਹਦਾ ਖੜਦੀ ਥੋੜੀ ਜਿਹੀ ਰੱਖਦੀ ਗਾਂ ਨੂੰ, ਪਰ ਬੰਦੀ ਬੜੀ ਅੱਗੋਂ ਇਸ ਤਰ੍ਹਾਂ ਹੀ ਹੁੰਦੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਭਾਜੀ, ਇਹ ਬਿਲਕੁਲ ਜਿਹੜਾ ਨਾਰਮਲ ਤੇ ਦੁੱਧ ਇਹ ਵੀ 12-13 ਲੀਟਰ ਕੱਢੀ ਜਾਊਗੀ ਕਰਮ ਵਾਲੀ।
12 ਕਿਲੋ ਦੁੱਧ ਭਾਜੀ ਆਰਾਮ ਨਾਲ।
ਕੋਈ ਸਾਂਭ ਵਾਲਾ ਲੈ ਗਿਆ ਤੇ ਚਲੋ ਡੱਕੇ ਲਾਈ ਜਾਣੇ ਦੁੱਧ ਦੇ ਨੇ ਵੀ।
ਹਾਂਜੀ, ਵੈੜ ਵਿਖਾਉਣਾ ਤੁਹਾਨੂੰ ਖੋਲ ਕੇ, ਫੇਰ ਕਰਦੇ ਗੱਲ ਇਹਦੀ।
ਤੇ ਆ ਜਾਓ ਐਂਡ ਤੇ ਇੱਕ ਬੈੜ।
ਆ ਜਾਓ ਭਾਜੀ ਸਰਦਾਰ ਸਾਹਿਬ, ਵੇਖੋ।
ਇਹ ਭਾਜੀ ਕਿਵੇਂ ਆ?
ਇਹ 6.5 ਮਹੀਨਿਆਂ ਦੀ ਗੱਭਣ ਜੇ, 6.5 ਤੋਂ ਟੱਪ ਗਈ ਜੇ।
ਅੱਛਾ ਜੀ। ਅੱਛਾ ਜੀ।
ਹਾਂ, ਇਹ 7 ਹੋਣ ਵਾਲੇ ਆ ਇਹਨੂੰ 26 ਤਰੀਕ ਨੂੰ।
ਠੀਕ ਹੈ ਜੀ।
ਤੇ ਇਹਦੇ ਥੱਲੇ ਦੁੱਧ ਹੈਗਾ ਜੇ, ਉੱਥੇ ਦੇ ਦੁੱਧ ਹੀ 8-9 ਕਿਲੋ, ਹੁਣ ਆਪਾਂ 5-6 ਕਿਲੋ ਹੀ ਦੱਸਦੇ ਜੀ, ਕਿਉਂਕਿ ਹੁਣ ਤੇ ਛੱਡਣ ਤੇ ਹੀ ਹੈਰਾਨ ਆ ਕਿ 2 ਮਹੀਨੇ ਛੱਡਣੀ ਪੈਣੀ ਆਪਾਂ ਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ ਹੈ।
ਤੇ ਰਿਕਾਰਡ ਭਾਜੀ ਇਹਦਾ 30 ਕਿਲੋ ਦਾ ਜੇ ਵੈੜ ਦਾ।
ਲਓ ਭਾਜੀ, 30 ਲੀਟਰ ਵਾਲੀ ਤੇ ਫਾਰਮ ਵਾਲੀ ਵੈੜ ਜਿਹੜੇ ਬੋਦੀ ਵਾਲੀ।
ਹਾਂਜੀ, ਤੇ ਬਾਕੀ ਠੰਡੀ ਸੀਲ ਵੀ ਬੜੀ ਜੋ ਤਾਂ ਡਰਦੀ ਆ।
ਅੱਛਾ ਜੀ।
ਆ ਵੇਖੋ ਥਣ ਵੀ ਐਡਾ ਮੋਠ ਵਾਲਾ ਜਿਹਾ, ਵੇਖੋ ਚਵਾਈ ਜਗਜੀਤ ਭਾਜੀ, ਆ ਵੇਖੋ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਈਆ, ਚਵਾਈ ਚੋਈ
ਠੀਕ।
ਕੋਈ ਵੀਰ ਇਹ ਨਾ ਕਹੇ ਥਣ ਛੋਟਾ ਏ।
ਡਰਦੀ ਮੁੰਡੇ।
ਜਦ ਮਾਰ ਕੇ ਵਿਖਾ ਮਗਰਲੇ ਵੀ। ਆ ਵੇਖੋ ਭਾਜੀ,
ਦਾਦੀ ਕੋਲ ਦੀ ਮਾੜਾ ਜਿਹਾ।
ਛੱਡ ਦੇ। ਆ ਵੇਖੋ ਭਾਜੀ,
ਠੀਕ।
ਚੌਂਚ ਮਾਰਦਾ
ਹਾਂਜੀ ਹਾਂਜੀ।
ਇੰਨਾ ਜੋ ਵੇਖ ਲਓ, ਪੂਰੇ ਮੋਟਰ ਵਾਲੇ ਹੀ ਥਣ।
ਠੀਕ, ਲੈ ਜਾਓ, ਕੋਈ ਨਹੀਂ।
ਬਾਕੀ 30 ਕਿਲੋ ਸੱਜਣ ਨੇ ਦੁੱਧ ਭਰਿਆ ਜੀ।
ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ, ਐਨ ਫਾਰਮ ਵਾਲੀ ਵੈੜ ਜੇ ਤੇ ਸੱਜੇ।
ਸਿਰਫ 2 ਮਹੀਨਿਆਂ ਦੀ ਗੱਲ ਹੈ ਭਾਜੀ। ਤੇ ਇੱਕ 2 ਮਹੀਨਿਆਂ ਦੀ ਗੱਲ ਇਹ ਆ, ਇੱਕ ਉਦੋਂ ਬਾਹਰ ਚੰਗੀ ਆ ਜਾਣੀ ਆ, ਤੇ ਜਿਹੜਾ ਵੀਰ ਲੈ ਜੂ ਉਹ
ਹਾਂਜੀ ਹਾਂਜੀ,
ਨਜ਼ਾਰੇ ਲਓ।
ਨਜ਼ਾਰੇ ਲਊ।
ਨਜ਼ਾਰੇ ਹਿਸਾਬ ਨਾਲ ਲਊਗਾ ਤੇ
ਇਹ ਹਿਸਾਬ ਨਾਲ ਕਮੇਟੀ ਜੇ
ਕਮੇਟੀ।
ਬਿਲਕੁਲ ਸਹੀ ਗੱਲ ਹੈ ਜੀ। ਤੇ ਕੱਦ ਕੁੱਦ ਕਰੋ ਚੈੱਕ, ਕੱਦ ਲਾਉਂਦਾ ਐਨ ਕੋਠੇ ਜਿੱਡੀ ਆ।
ਜਿਹੜਾ ਵੀ ਬਹੁਤ ਵੱਡੀ ਵੈੜ ਹੈ।
ਤੇ ਸੱਜਰ ਦਾ ਰਿਕਾਰਡ ਬਹੁਤ ਹੀ ਚੰਗਾ ਦੱਸਦੇ ਭਾਈ ਹੋਣੀ ਵੀ 30 ਤੋਂ ਪਲੱਸ ਜਿਹੜਾ ਦੁੱਧ ਚਵਾਇਆ ਵਾ।
ਹਾਂਜੀ, 30 ਤੋਂ ਪਲੱਸ ਦਾ ਜੇ। ਹਾਂਜੀ,
ਤੇ ਇਹਦਾ ਮੁੱਲ ਭਾਜੀ ਫਿਰ?
ਆਹ ਸੂ ਕੇ ਤੇ 70,000 ਦੀ ਆ।
70 ਦੀ ਨਹੀਂ ਪੁੱਤ, ਇਹ ਸੂਕੇ ਲੱਖੋਂ ਬਾਹਰ ਆ।
ਹਾਂਜੀ।
ਲੱਖੋਂ ਬਾਹਰ ਹੀ ਲਾ ਲਓ। ਹੁਣ ਇਸ ਟਾਈਮ ਦਾ ਮੁੱਲ ਆ ਇਹਦਾ 50,000 ਤੇ ਲਾਸਟ 46,000 ਦੀ ਦੇ ਦਾਂਗੇ।
ਅੱਛਾ ਜੀ।
ਲੈ
ਹਾਂ ਨਾ।
ਆਂਦੀ ਆ, ਕਿਹੜੇ ਪਾਸੇ ਤੁਰ ਪਿਆ ਏ?
<laughs>
ਚੱਲ ਕੋਈ ਨਹੀਂ ਪੁੱਤ, ਹੁਣ ਜਦੋਂ ਤੂੰ ਕਹਿਤਾ ਏ, ਇੱਥੇ ਕਿਤੇ ਆਪ ਨੂੰ ਪੈਣ ਡਈ ਵੈੜ।
ਅੱਛਾ ਜੀ। 46 ਦੀ।
ਚੱਲ ਕੋਈ ਨਹੀਂ ਯਾਰ, ਜੇ ਹੁਣ ਮੇਰੇ ਮੁੰਡੇ ਨੇ ਕਹਿਤਾ ਨਾ ਤੇ ਕੋਈ ਗੱਲ ਨਹੀਂ।
ਚੱਲ ਜਾਣ ਦੋ, ਕੋਈ ਨਹੀਂ, ਜੇ ਕਹਿ ਤਾ ਕੋਈ ਨਹੀਂ, ਭੁਲੇਖਾ ਲੱਗ ਗਿਆ, ਚੱਲ ਕੋਈ ਨਹੀਂ।
ਬਾਕੀ ਵੈੜ ਮੈਨੂੰ ਪੰਜਾਹ ਬਾਹਰ ਆ ਵੈੜ ਭਾਜੀ ਹੁਣੇ ਹੀ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਤੇ।
ਇਹ ਮੰਨ ਲਓ ਚੇਅਰਮੈਨ ਫਾਰਮ ਚੋਂ ਆਈ ਜੇ, ਇੱਕ 24 ਦੀ ਵਛੀ ਆਈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਫਾਰਮ ਵਾਲੀ ਵੈੜ ਆ ਤੇ ਚੰਗੇ ਤਕੜੇ ਰਿਕਾਰਡ ਵਾਲੀ ਆ।
ਆਪਣੇ ਅੰਕਲ ਨੇ ਨਾ ਰਵੇਲ ਸੋਲ ਚੇਅਰਮੈਨ ਫਤਿਹਗੜੀਏ, ਉਹਨਾਂ ਕੋ ਗਈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਇੱਕ ਕੱਟਾ ਵੀ ਹੈਗਾ ਜੇ ਭਾਜੀ, ਆ ਜਾਓ ਉਧਰ ਦੀ ਮੈਂ ਦਾ ਕੱਟਾ ਜੇ ਇਹਦਾ ਹੀ, ਆ ਜਾਓ।
ਲਓ ਜੀ, ਬਿਲਕੁਲ ਜਿਹੜੇ ਲਓ ਜੀ, ਐਂਡ ਤੇ ਇੱਕ ਕੱਟਾ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕੋਈ ਸਾਂਭ ਵਾਲਾ।
ਐਸੇ ਹੀ ਮੈਂ ਦਾ ਕੱਟਾ ਜੇ
ਅੱਛਾ ਜੀ।
ਆ ਵੱਡੀ ਦਾ।
ਵੱਡੀ ਦਾ, ਪਿਛਲੇ ਸੂਏ ਦਾ ਹੀ।
ਠੀਕ ਹੈ, ਠੀਕ ਹੈ ਜੀ।
ਤੇ ਕੱਟਾ ਤੇ ਚਲੋ ਆਪਾਂ ਅਲੱਗ ਹੀ ਵਿਆਹ ਅਲੱਗ ਹੀ ਦੇਣਾ। ਵੇਖੋ ਕੱਟਾ ਭਾਜੀ, ਹੁਣੇ ਹੀ ਆੜੇ ਆੜੀ ਲੰਮੀਆਂ ਆੜਿਆ ਭਾਜੀ ਕੱਟੇ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਵੇਖੋ ਨਸਲ ਦਾ ਕੱਟਾ।
ਲਓ ਵਧੀਆ ਜੀ।
ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ?
ਹਾਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ, ਜੈਡ ਬਲੈਕ ਆ ਗਿਆ ਜੇ ਵੀ।
ਤੇ ਹਾਂ
ਇਹ ਵੀ ਕੋਈ ਸਾਂਭ ਵਾਲਾ ਲੈ ਜੂਗਾ ਤੇ ਚੰਗਾ ਮਾਲੀ ਬਣ ਜਾਣਾ ਨੇ।
ਹਾਂਜੀ, ਇਹ ਤੇ ਖੋਲ ਕੇ ਨਹੀਂ ਵਿਖਾਉਣ ਦੀ ਲੋੜ ਨਾ ਭਾਜੀ।
ਹਾਂਜੀ ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਬਾਕੀ ਚਰਨਜੀਤ ਭਾਜੀ, ਇਹਦੀਆਂ ਆਂਡਾਂ ਨਾ ਜਿਹੜੀਆਂ ਹੁਣ ਜੋ ਡਰਦਾ ਐਡੀਆਂ ਨਹੀਂ ਹੁੰਦਾ, ਲੰਮੀਆਂ ਕੱਢਦਾ ਕੁੜੀ ਇਹ ਜਦੋਂ
ਹਾਂਜੀ। ਹੂੰ।
ਅੱਛਾ ਅੱਛਾ।
ਆਦਾ ਤੇ ਆਇਆ ਹੁੰਦਾ ਇਹ।
ਹੁਣ ਇਕੱਠੀਆਂ ਜਿਹੀਆਂ ਕਰ ਗਿਆ, ਡਰ ਗਿਆ ਨਾ।
ਠੀਕ ਹੈ, ਠੀਕ ਹੈ।
ਹਾਂ, ਹੁਣ ਡਰ ਗਿਆ, ਇਕੱਠੀ ਜਿਹੀ ਕਰ ਗਿਆ।
ਹੂੰ।
ਤੇ ਇਹਦਾ ਮੁੱਲ ਭਾਜੀ ਹੈਗਾ ਜੇ 15,000।
ਡਰਦਾ ਥੋੜਾ ਜਿਹਾ। ਅੱਛਾ ਜੀ।
ਠੀਕ ਆ, ਇਹ ਹਾਂ ਨਾ 12,000 ਦਾ ਆਪਾਂ ਦੇਣਾ।
ਹਾਂਜੀ।
ਮੇਰਾ ਵੀਰ ਕੋਈ 8-9 ਵਾਲਾ ਨਾ ਸਾਨੂੰ ਫੋਨ ਲਾਵੇ।
ਠੀਕ ਹੈ, ਠੀਕ।
ਉਹ ਵੱਡੀ ਝੋਟੀ ਦਾ ਕੱਟਾ ਜੀ ਤੇ ਅਰਜਨ ਕੁੰਗੜ ਸੀਮਨ ਦਾ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਭਾਜੀ।
ਉਮਰ ਕਿੰਨੇ ਕੁ ਹੋ ਗਈ ਉਮਰ ਇਹਦੀ ਭਲਾ?
ਉਮਰ ਇਹ ਭਾਜੀ ਹੁਣ ਵੇਖ ਲਓ ਵੀ ਸਾਲ ਦਾ ਹੀ ਹੋਇਆ ਹਿਸਾਬ ਨਾਲ।
ਅੱਛਾ ਜੀ।
ਉਹ ਮਹੀਂ ਫੇਰ ਸੂਪਣ ਲੱਗੀ ਆ।
ਠੀਕ ਹੈ, ਠੀਕ ਹੈ ਜੀ। ਲਓ ਵੀ ਸਾਲ ਕੁ ਦੇ ਆਸ-ਪਾਸ ਹੀ ਉਮਰ ਹੋਈ ਆ ਜੇ ਤੇ ਕੱਦ ਕੁੱਦ ਜਿਹੜਾ ਚੰਗਾ ਕਰ ਜੂ।
ਹਾਂਜੀ ਹਾਂਜੀ, ਕੱਦ ਵੇਖ ਲਓ, ਹੋਰ ਮੰਨ ਲਓ 6 ਮਹੀਨੇ ਸਾਲ ਨੂੰ ਰੇੜੇ ਜੋਣ ਵਾਲਾ ਹੋ ਜਾਣਾ।
ਰੇੜੇ ਜੋਨ ਵਾਲਾ ਲੱਗ ਜਾਣਾ।
ਆ ਵੇਖ ਲਓ ਜੀ, ਆਹ ਲੂਈ ਜਿਹੜੀ ਦੁੱਧ ਵਾਲੀ ਆ।
ਹੂੰ।
ਠੀਕ ਹੈ, ਠੀਕ ਹੈ ਜੀ।
ਹਾਂ ਭਾਜੀ, ਸਹੀ ਨਾ?
ਹਾਂਜੀ ਹਾਂਜੀ।
ਲਓ ਭਾਜੀ, 12,000 ਦਾ।
ਲਾਸਟ 12,000 ਦਾ ਦਵਾਂਗੇ,
ਠੀਕ ਹੈ, ਠੀਕ ਹੈ। ਤੇ ਕਰੇ ਵੀਰ ਭਰਾ ਕੋਈ ਉਹ ਫੋਨ ਜਿਹਨੇ ਘਰ ਰੱਖਣਾ।
ਜਿੰਨੇ ਘਰ ਰੱਖਣਾ। ਹਾਂ ਬਿਲਕੁਲ ਭਾਜੀ, ਹਾਂ ਬਿਲਕੁਲ।
ਬਿਲਕੁਲ ਹਨਾ, ਸਹੀ ਗੱਲ ਹੈ ਵੀ ਆਪਾਂ ਗਲਤ ਕੰਮ ਨਹੀਂ ਕਰਨਾ।
ਇਹ ਸਿੰਗੀ ਹੁਣੇ ਵੇਖ ਲਓ ਮੁੜਨ ਦਾ ਵੀ ਕੱਟੇ ਦੀ ਭਾਜੀ।
ਤੇ ਸਿੰਘ ਸੁੰਗ ਜਿਹੜਾ ਚੰਗਾ ਕਰ ਜਾਣਾ ਵਾ ਤੇ ਇਹ ਵੀ ਕੋਈ ਸਾਂਭ ਵਾਲਾ ਲੈ ਜੂਗਾ ਤੇ ਚੰਗੇ ਰਿਕਾਰਡ ਵਾਲਾ ਵਾ।
ਹਾਂਜੀ,
ਤੇ ਕਹਿਣਾ ਭਾਜੀ ਹੋਰ ਕੋਈ?
ਬਸ ਭਾਜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਕੋਲ ਤੇ ਕੋਈ ਚੋਣ ਵਾਲਾ ਡੰਗਰ ਨਹੀਂ ਹੋਣਾ ਹੈਗਾ।
ਹਾਂਜੀ
ਠੀਕ ਆ,
ਹੂੰ।
ਹਾਂਜੀ।
ਤੇ ਬਾਕੀ ਮੇਰੀ ਇਹ ਹੱਥ ਜੋੜ ਕੇ ਬੇਨਤੀ ਵੀ ਇੱਥੇ ਆਣ ਕੇ ਤਸੱਲੀ ਕਰਕੇ ਤੇ ਫਿਰ ਖੜਿਓ। ਜੋ ਚੀਜ਼ ਵੀਡੀਓ 'ਚ ਵੇਖਣ ਡਏ ਜੇ ਨਾ, ਉਹੋ ਹੀ ਇੱਥੇ ਆਣ ਕੇ ਨਿਕਲੂਗੀ।
ਠੀਕ ਹੈ, ਠੀਕ। ਹਾਂਜੀ ਹਾਂਜੀ। ਠੀਕ ਹੈ ਜੀ, ਡਬਲ ਦੇਖੂਗੀ ਵੀਡੀਓ ਜਦੋਂ ਡਬਲ।
ਠੀਕ ਆ, ਹਾਂ ਡਬਲ ਦਿਖੂਗੀ ਇੱਥੇ ਆਣ ਕੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਆਪਾਂ ਇਹ ਨਹੀਂ ਹੈਗਾ ਵੀ ਜੇ ਵੀਡੀਓ 'ਚ ਮੰਨ ਲਓ ਕੋਈ ਵੱਡਾ ਡੰਗਰ ਵਿਖਾਉਣ ਡੇ ਜ਼ੂਮ ਕਰਕੇ, ਉਹ ਨਹੀਂ ਹੋਊਗਾ, ਉਹਦੇ ਨਾਲੋਂ ਮੰਨ ਲਓ ਇੱਥੇ ਆਣ ਕੇ ਵੱਧ ਦਿਖੂਗੀ।
ਹਾਂਜੀ ਹਾਂਜੀ।
ਜੇ ਕਿਸੇ ਵੀ ਨੂੰ ਵੀਡੀਓ 'ਚ ਵੱਡਾ ਜ਼ਿਆਦਾ, ਇੱਥੇ ਆਣ ਕੇ ਛੋਟਾ,
ਵੱਧ ਦੇਖੂਗੀ। ਹਾਂਜੀ।
ਹੂੰ।
ਉਹਨੂੰ ਅਸੀਂ ਰੁਪਈਆ 5000 ਵਜੋਂ ਦਵਾਂਗੇ ਭਾਜੀ।
ਠੀਕ ਹੈ, ਠੀਕ ਹੈ,
ਹੂੰ।
ਠੀਕ ਆ, ਵੇਖੋ
ਠੀਕ ਹੈ। ਨਹੀਂ
ਠੀਕ ਠੀਕ।
ਜਿਹੜੀ ਗੱਲ ਆ ਕਰਨ ਵਾਲੀ,
ਬਿਲਕੁਲ, ਚਲੋ ਬਿਲਕੁਲ ਸਹੀ ਗੱਲ ਹੈ ਜੀ।
ਹੂੰ।
ਕਿਉਂਕਿ ਇਹ ਕੰਮ ਨਹੀਂ ਕਰਨਾ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਤੇ ਬਾਕੀ ਵੇਖ ਲਓ ਮਾਲ ਤੁਹਾਡੇ ਸਾਹਮਣੇ, ਠੀਕ ਆ।
ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਐਨ ਮੰਡੀ ਵਾਲਾ ਹੀ ਮਾਹੌਲ ਬਣਾਇਆ ਪਿਆ ਵਾ ਤੇ ਬਿਲਕੁਲ ਹਿਸਾਬ ਨਾਲ ਨਾਰਮਲ ਰੇਟ ਸਾਂਭ ਛੱਡ ਕੇ ਬਾਈ ਨੇ ਰੇਟ ਪਾਏ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।